ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। AIG Rajjeet Bhadaura ਜਲਦ ਫੜਾਂਗੇ, ਕੈਬਨਿਟ ਮੰਤਰੀ ਸੋਧ। AIG Rajjeet ਕਿੱਥੇ ਆ? AIG ਕਿੱਥੇ ਆ? ਇਸ ਭਦੌੜ ਬਾਹੇ ਚਕਾਚੌਂਧ ਹੁੰਦਿਆਂ ਬਰਨਾਲਾ ਪੁੱਜੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਮੀਡੀਆ ਨੂੰ ਪੁੱਛਿਆ। ਜਦ ਮੀਡੀਆ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ, ਜ਼ਿਲ੍ਹੇ ਦੇ ਸਾਰੇ ਵਿਭਾਗਾਂ ਦੇ ਮੁਖੀਆਂ ਨਾਲ ਬੈਠਕ ਉਪਰੰਤ ਕਾਨਫਰੰਸ ਦੌਰਾਨ ਜਾਗਰਣ ਟੀਮ ਵੱਲੋਂ ਸਵਾਲ ਕੀਤਾ ਗਿਆ ਕਿ ਨਸ਼ਾ ਤਸਕਰੀ ਦਾ ਡਿਸਮਿਸ ਕੀਤੇ AIG Rajveer ਖਿਲਾਫ ਸਰਕਾਰ ਦਾ ਅਗਲਾ ਐਕਸ਼ਨ ਕੀ ਹੈ? ਕੀ ਪੂਰੇ ਪੰਜਾਬ ਵਿੱਚ ਢਾਹੇ ਜਾ ਰਹੇ ਹਨ ਤਸਕਰਾਂ ਦੇ ਘਰ ਵਾਲੀਆਂ ਮੁਹਿੰਮ AIG ਦੀ ਕੋਠੀ ਤੱਕ ਪੁੱਜੇਗੀ? ਤਾਂ ਕੈਬਨਿਟ ਮੰਤਰੀ ਨੇ ਜਵਾਬ 'ਚ ਮੀਡੀਆ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਕਿ AIG ਕਿੱਥੇ ਹੈ, ਰਾਜਜੀਤ ਕਿੱਥੇ ਹੈ, ਕੀ ਤੁਹਾਨੂੰ ਪਤਾ ਹੈ ਕਿ ਤੁਸੀਂ ਦੱਸੋ AIG ਕਿੱਥੇ ਹੈ? ਇਸ ਸਵਾਲ ਦਾ ਤਲਖ ਲਹਿਜੇ 'ਚ ਖੁਦ ਮੰਤਰੀ ਨੇ ਕੁਝ ਪਲ ਰੁਕ ਕੇ ਜਵਾਬ ਦਿੱਤਾ ਕਿ AIG ਪੀਓ ਭਾਵ ਭਦੌੜਾ ਪੁਲਿਸ ਉਸ ਨੂੰ ਜਲਦ ਹੀ ਫੜੇਗੀ ਤੇ ਸਰਕਾਰ ਤਸਕਰਾਂ ਵਾਂਗ ਹੀ ਉਸ ਖਿਲਾਫ ਕਾਨੂੰਨੀ ਕਾਰਵਾਈ ਕਰੇਗੀ। ਪੰਚਾਇਤੀ ਵਿਭਾਗ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਪੁੱਛੇ ਗਏ ਸਵਾਲ ਕਿ ਉਹਨਾਂ ਦੀ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪੰਚਾਇਤੀ ਜ਼ਮੀਨਾਂ ਤੇ ਕਬਜ਼ਿਆਂ ਨੂੰ ਛੁਡਾਉਣ ਦੀ ਵਿੱਤੀ ਮੁਹਿੰਮ ਹੁਣ ਠੁੱਸ ਕਿਉਂ ਹੋ ਗਈ ਹੈ, ਤਾਂ ਉਸ ਦਾ ਜਵਾਬ ਦਿੰਦਿਆਂ ਕਿਹਾ ਕਿ ਮੁਹਿੰਮ ਠੁੱਸ ਨਹੀਂ ਹੋਈ, ਸਗੋਂ ਸਰਕਾਰ ਨੇ 2.5 ਸਾਲਾਂ 'ਚ ਪੰਚਾਇਤੀ ਜ਼ਮੀਨਾਂ ਤੇ ਹੋਏ ਕਬਜ਼ਿਆਂ ਨੂੰ ਛੁਡਾ ਦਿੱਤਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।